ਤੇ ਬਾਈ ਥਣ ਲੰਬੇ ਸੱਚੀ ਹੋ ਜਾਂਦੇ ਨੇ ਇਹ ਚੀਜ਼ ਨਾਲ?
ਬਿਲਕੁਲ ਜੀ ਬਿਲਕੁਲ। ਜਿਹੜੀਆਂ ਆਪਣੀਆਂ ਵੱਛੀਆਂ ਦੇ ਥਣ ਛੋਟੇ ਹੁੰਦੇ ਨੇਗੇ।
ਅੱਛਾ, ਵੀ ਭਲੂਣ ਵੱਛੀਆਂ ਦੇ।
ਭਲੂਣ ਵੱਛੀਆਂ ਦੇ ਥਣ ਛੋਟੇ ਹੋ ਜਾਂਦੇ ਨੇ, ਬਰੀਕ ਰਹਿ ਜਾਂਦੇ ਨੇ।
ਲੈ ਮਿੱਤਰੋ, ਬਾਈ ਕੋਲ ਭਲੂਣ ਵੱਛੀਆਂ ਦੇ ਥਣ ਲੰਬੇ ਕਰਨ ਲਈ ਬਹੁਤ ਵਧੀਆ ਫਾਰਮੂਲਾ, ਤੇ ਬਾਈ ਕਹਿੰਦਾ ਆਪਣੀ ਵੀਡੀਓ ਬਣਾ ਵੀ ਫਾਰਮੂਲਾ ਆਪਾਂ ਦੱਸਾਂਗੇ। ਤੇ ਮੈਂ ਕਿਹਾ ਚੱਲ ਬਾਈ ਵੀਡੀਓ ਬਣਾ ਕੇ ਆਪਾਂ ਦੱਸ ਦਿੰਨੇ ਆ ਕੀ ਫਾਰਮੂਲਾ ਤੇ ਕੀ ਨਹੀਂ। ਤੇ ਬਾਈ ਥਣ ਲੰਬੇ ਸੱਚੀ ਹੋ ਜਾਂਦੇ ਨੇ ਇਹ ਚੀਜ਼ ਨਾਲ?
ਬਿਲਕੁਲ ਜੀ ਬਿਲਕੁਲ।
ਅੱਛਾ, ਤੇ ਥੋੜਾ ਉੱਚੀ ਬੋਲਿਓ ਵੀ ਨੁਸਖਾ ਕੀ ਆ। ਤੇ ਮਿੱਤਰੋ, ਸਭ ਤੋਂ ਪਹਿਲੀ ਗੱਲ ਤਾਂ ਬਈ ਆਪਣੇ ਪੇਜ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮਿੱਤਰੋ, ਜਿਵੇਂ ਆਹ ਵੱਛੀਆਂ ਖੜੀਆਂ ਨੇ, ਇਹਨਾਂ ਦੇ ਥਣ ਬਹੁਤ ਬਰੀਕ ਹੁੰਦੇ ਨੇ ਤੇ ਲੰਬੇ ਕਰਨ ਖਾਤਰ ਬਾਈ ਕਹਿੰਦਾ ਮੈਂ ਨੁਸਖਾ ਦੱਸੂ ਤੇ ਵੀ ਸਾਰੇ ਭੈਣ ਭਰਾਵਾਂ ਦਾ ਭਲਾ ਹੋ ਸਕੇ, ਵੀ ਨੁਸਖਾ ਕਹਿੰਦਾ ਬਹੁਤ ਕੰਮ ਦਾ। ਤੇ ਬਾਈ ਨੁਸਖਾ ਦੱਸੋ ਕੀ ਚੀਜ਼ ਆ। ਤੇ ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਵੀ ਪਿੰਡ ਆਪਣਾ?
ਉਗਰਾਹਾਂ।
ਠੀਕ ਹੈ, ਤੇ ਬਾਈ ਨੁਸਖਾ ਦੱਸੋ ਵੀ ਕੰਮ ਕਰਦਾ?
ਹਾਂਜੀ ਹਾਂ, ਬਿਲਕੁਲ।
ਅੱਛਾ, ਤੇ ਨੁਸਖਾ ਦੱਸੋ ਫਿਰ ਵੀ।
ਨੁਕਤਾ ਇਹ ਹੈ ਜੀ, ਜਿਹੜੀਆਂ ਆਪਣੀਆਂ ਵੱਛੀਆਂ ਦੇ ਥਣ ਛੋਟੇ ਹੁੰਦੇ ਨੇਗੇ।
ਅੱਛਾ, ਵੀ ਭਲੂਣ ਵੱਛੀਆਂ ਦੇ।
ਭਲੂਣ ਵੱਛੀਆਂ ਦੇ ਥਣ ਛੋਟੇ ਹੋ ਜਾਂਦੇ ਨੇ, ਬਰੀਕ ਰਹਿ ਜਾਂਦੇ ਨੇ।
ਹਾਂ, ਥੋੜਾ ਉੱਚੀ ਬੋਲੋ।
ਉਹ ਨੁਕਤਾ ਇਹਦੇ ਖਾਤਰ ਹੈਗਾ, ਇੱਕ ਤਾਂ ਨੂਣ ਲੈ ਲਓ ਟਾਟਾ ਦਾ ਥੋੜਾ ਜਿਹਾ।
ਸਫੇਦ ਨਮਕ।
ਨਿਮਕ, ਸਫੇਦ ਨਮਕ।
ਹਾਂਜੀ ਹਾਂਜੀ।
ਇੱਕ ਸਰੋਂ ਦਾ ਪਾ ਲਓ ਉਹ ਚ ਤੇਲ।
ਠੀਕ ਹੈ ਜੀ, ਸਰੋਂ।
ਉਹਨੂੰ ਚੰਗੀ ਤਰ੍ਹਾਂ ਖੋਰ ਲਓ, ਹੌਲੀ ਹੌਲੀ ਖੁਰਦਾ ਮਾੜਾ ਜਿਹਾ।
ਮਤਲਬ ਉਹਨੂੰ ਰਲਾ ਲਓ।
ਹਾਂ, ਰਲਾ ਕੇ ਸਮਾਰ ਕੇ ਚੰਗੀ ਤਰ੍ਹਾਂ ਉਹ ਲਾਓ ਥਣਾਂ ਦੇ ਉੱਪਰ ਤੇ ਥਣ ਲੰਬੇ ਹੋ ਜਾਣਗੇ, ਥਣ ਕੂਲੇ ਹੋਣਗੇ ਤੇ ਉਹ ਵੀ ਫਾਇਦਾ ਤੇ ਲਾਏ।
ਮਤਲਬ ਮੁੱਠੀ ਵਾਲੇ ਥਣ ਹੋ ਜਾਣਗੇ। ਤੇ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਵੇਂ ਲਾਉਣਾ ਇਹ ਤੇ ਕਿਵੇਂ ਨਹੀਂ।
ਹਾਂ, ਮੁੱਠੀ ਵਾਲੇ ਥਣ।
ਤੇ ਮੈਂ ਬਈ ਇੱਕ ਵਾਰ ਦੁਬਾਰੇ ਦੱਸ ਦਿਓ ਕਿਵੇਂ ਲਾਉਣਾ ਤੇ ਕਿੰਨੇ ਦਿਨ ਲਾਉਣਾ। ਵੀ ਹਫਤਾ 10 ਦਿਨ ਬਾਈ ਕਹਿੰਦਾ ਵੀ ਆਪਾਂ ਲਾਉਣਾ, ਤੇ ਇੱਕ ਵਾਰ ਬਾਈ ਤੋਂ ਵੀ ਆਪਾਂ ਬਾਈ ਦੇ ਮੂੰਹੋਂ ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਬਾਈ ਕਿੰਨੇ ਦਿਨ ਲਾਉਣਾ?
ਇਹਨੂੰ ਘੱਟੋ ਘੱਟ 10 ਦਿਨ, 10-15 ਦਿਨ ਤਾਂ ਲਾਓ।
ਵੀ ਘੱਟੋ ਘੱਟ?
ਘੱਟੋ ਘੱਟ 10-15 ਦਿਨ।
ਘੱਟੋ ਘੱਟ ਬਾਈ ਕਹਿੰਦਾ 10-15 ਦਿਨ ਲਾਓ। ਵੀ ਬਾਈ ਕਹਿੰਦਾ ਆਪਣਾ 15-20 ਸਾਲ ਪੁਰਾਣਾ ਵਰਤਿਆ ਨੁਸਖਾ।
ਨੁਕਤਾ।
ਤੇ ਬਾਈ ਦੀ ਆਪਾਂ ਵੀਡੀਓ ਹੀ ਪਾਉਣੇ ਰਹਿੰਦੇ ਆ, ਪਹਿਲਾਂ ਨੁਸਖੇ ਬਾਈ ਦੱਸਦਾ ਹੈਗਾ ਤੇ ਆਪਾਂ ਨੂੰ ਮਿਲਦਾ ਰਹਿੰਦਾ। ਤੇ ਬਾਈ ਦਾ ਵੀ ਚੈਨਲ ਬਣਿਆ ਹੋਇਆ, ਚੈਨਲ ਦਾ ਆਪਾਂ ਨਾਮ ਤਾਂ ਲਾ ਦਾਂਗੇ ਬਾਈ ਦਾ।
ਹਾਂ,
ਤੇ ਬਾਈ ਇੱਕ ਤਾਂ ਸਰੋਂ ਦਾ ਬਾਈ ਕਹਿੰਦਾ ਤੇਲ।
ਤੇਲ ਆ।
ਹਾਂ।
ਇੱਕ ਨਿਮਕ, ਸਫੈਦ ਨਿਮਕ ਹੋਵੇ।
ਨਾ, ਸਫੇਦ ਨਮਕ, ਠੀਕ ਹੈ।
ਹਾਂ, ਵਿੱਚ ਰਲਾ ਲਓ ਉਹਨੂੰ।
ਹਾਂਜੀ।
ਸਰੋਂ ਦੇ ਤੇਲ ਦੇ ਮਾੜਾ ਜਿਹਾ ਟਾਈਮ ਨਾਲ ਖੁਰਦਾ ਨਾ, ਖੁਰ ਕੇ ਸਮਾਰ ਕੇ ਉਹ ਲਾਓ ਚੰਗੀ ਤਰ੍ਹਾਂ, ਧੋ ਧੂ ਕੇ ਪਾਣੀ ਪੂਣੀ ਨਾਲ ਧੋ ਕੇ ਥਣ ਚੰਗੀ ਤਰ੍ਹਾਂ ਪਿਆਰ ਨਾਲ ਲਾਓ।
ਹਾਂ। ਅੱਛਾ, ਵੀ ਕਿੰਨੇ ਦਿਨ, ਕਿੰਨੇ ਦਿਨ ਲਾਉਣੇ ਜੀ?
ਫੇਰ ਤੂੰ ਦੇਖੀ ਤੂੰ। ਇਹ ਘੱਟੋ ਘੱਟ 15 ਦਿਨ, 15 ਦਿਨ ਭਾਵੇਂ 20 ਦਿਨ ਲਾ ਲਓ, ਉਹ ਆਪਣੀ ਮਰਜ਼ੀ, ਉਹਦਾ ਫਾਇਦਾ ਆ ਨੁਕਸਾਨ ਕੋਈ।
ਅੱਛਾ, ਤੇ ਬਾਈ ਨੇ ਬੱਚੀ ਦੇ ਲਾਇਆ ਵੀ ਸੀ ਤੇ ਤੁਹਾਨੂੰ ਆਪਾਂ ਥਣ ਦਿਖਾ ਦਿੰਨੇ ਆ ਬੱਚੀ ਦੇ ਵੀ ਕਿਵੇਂ ਫਰਕ ਪਿਆ ਕਿ ਨਾ।
ਹਾਂ, ਮੁੱਠੀ ਵਾਲੇ ਥਣ ਹੋ ਜਾਣਗੇ। ਹਾਂ, ਇੰਟਰਵਿਊ ਕਰਵਾ ਇਹਨੂੰ ਕਹਿ ਕੇ ਦਿੱਤੀ, ਬਹੁਤ ਵਧੀਆ ਨੁਕਤਾ।
ਤੇ ਆਹ ਦੇਖੋ ਬਾਈ ਬੱਚੀ ਦੇ ਥਣਾਂ ਦਾ।
ਇਹ ਬਾਈ ਡੰਗਰ ਹੁੰਦੇ ਨੇ,
ਹਾਂ, ਕਿਵੇਂ ਬਾਈ?
ਇਹ ਡੰਗਰਾਂ ਕਰਕੇ ਆਪਾਂ ਉਹ ਹੋ ਜਾਂਦੇ ਆ, ਅੱਕ ਜਾਂਦੇ ਆ, ਅੱਕੇ ਨਾ ਇਹਨਾਂ 'ਚ।
ਅੱਛਾ।
ਹਾਂ, ਬਿਲਕੁਲ ਨਾ ਅੱਕੋ, ਲਾਓ।
ਅੱਛਾ, ਵੀ ਮਤਲਬ ਥਣ ਪੱਕਾ ਹੁੰਦੇ ਨੇ ਬਾਈ ਸੈੱਟ?
ਬਿਲਕੁਲ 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 100% ਯਾਰ ਆਪਣੀ ਸਿੱਧੀ ਉਹ ਹੋਈ, ਬਿਲਕੁਲ ਹੋਣਗੇ,
ਅੱਛਾ, ਠੀਕ ਆ। ਤੇ ਮਿੱਤਰੋ ਬਾਈ ਕਹਿੰਦਾ ਆਪਾਂ ਉਹ ਵੱਛੀ ਦੇ ਵੀ ਆਪਾਂ ਲਾਇਆ ਸੀ, 2-4 ਦਿਨਾਂ 'ਚ ਫਰਕ ਪੈਣ ਲੱਗ ਗਿਆ ਤੇ ਹਫ਼ਤੇ 10 ਦਿਨਾਂ 'ਚ ਬਾਈ ਕਹਿੰਦਾ ਮੁੱਠੀ ਵਾਲੇ ਥਣ ਹੋ ਜਾਣਗੇ।
ਲੱਗ ਗਿਆ ਥਾਣਾ ਹੋ ਜਾਣਗੇ।
ਤੇ ਮਿੱਤਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਈ ਨਾਲ ਆਪਾਂ ਵੀ 10 ਦਿਨਾਂ 'ਚ ਬਾਈ ਫਰਕ ਪਊ।
ਬਿਲਕੁਲ ਬਿਲਕੁਲ ਪਊਗਾ। ਹਾਂਜੀ, ਫਰਕ ਹਾਂ, ਭਲਾ ਹੋਵੇ।
ਅੱਛਾ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਤੇ ਐਦਾਂ ਦੀਆਂ ਹੋਰ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਮਿੱਤਰੋ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ ਆ। ਤੇ ਮਿੱਤਰੋ ਨੁਸਖੇ ਇਹੋ ਜਿਹੇ ਆਪਾਂ ਰੋਜ਼ ਵੀਡੀਓ ਪਾਉਣੇ ਆਗੇ, ਸਵੇਰੇ 6-7 ਵਜੇ ਆਪਾਂ ਵੀਡੀਓ ਪਾ ਦਿੰਨੇ ਆ।
ਇਹ ਡੰਗਰਾਂ ਦਾ ਬਹੁਤ ਵੱਡਾ ਪੁੰਨ ਆ, ਬਹੁਤ ਵੱਡਾ ਪੁੰਨ ਇਹਨਾਂ ਦਾ। ਇਹ ਅਨਮੋਲ ਧਨ ਹੁੰਦੇ ਨੇ, ਇਹਨਾਂ ਦੀਆਂ ਜੜਾਂ ਲਾਈਆਂ ਤੇ ਹਵਾਈ ਅੱਡੇ ਚੱਕ ਤੇ ਲੱਦਿਆ।
ਤੇ ਧੰਨਵਾਦ ਬਾਈ।